ਪੁਲਿਸ ਮੁਲਾਜ਼ਮਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਮੇਰਾ ਕਾਰਡ ਫੋਟੋ ਖਿੱਚੋ ਕਹਿੰਦੇ, ਫੋਟੋ ਕਰ ਲਓ ਕਿੰਨੀਆਂ ਮਰਜ਼ੀ, ਤੁਸੀਂ ਵੀ ਆਪਣਾ ਕਾਰਡ ਦਿਖਾ ਦਿਓ ਨਾ। ਮੇਰੇ ਨਾਲ ਕਾਹਤੋਂ ਉਲਝ ਰਹੇ ਹੋ ਦੱਸੋ? ਮੇਰੇ ਨਾਲ ਕਿਹੜੀ ਗੱਲ ਉਲਝ ਰਹੇ ਹੋ?
ਆ ਲਓ।
ਮੇਰੇ ਨਾਲ ਉਲਝਣ ਦਾ ਫਾਇਦਾ ਹੀ ਨਹੀਂ ਹੈ ਕਿ ਸਾਨੂੰ ਰੋਕ ਸਕਦੇ ਹੋ ਤੁਸੀਂ?
ਆ ਦੇਖੋ।
ਸਾਨੂੰ ਰੋਕ ਸਕਦੇ ਹੋ?
ਪਾਵਰ ਹੈ ਸਾਡੇ ਕੋਲ। ਨਹੀਂ, ਤੁਹਾਡੇ ਕੋਲ ਕੀ ਪਾਵਰ ਆ ਵੀ ਸਾਡਾ ਆਇਡੈਂਟੀ
ਸਾਡੇ ਕੋਲ ਪਾਵਰ ਹੈਗੀ ਹੈ, ਅਸੀਂ ਕਰ ਸਕਦੇ ਹਾਂ। ਉਲਝੇ ਦਾ ਕੰਮ, ਮੇਰਾ ਕਾਰਡ ਕਾਹਤੋਂ ਫੜਿਆ ਦੱਸੋ ਜੀ? ਤੁਸੀਂ ਮੇਰਾ ਕਾਰਡ ਕਿਹੜੀ ਕੋਲੋਂ ਫੜੇ ਹੋ?
ਕਾਰਡ ਤੂੰ ਦਿਖਾਇਆ, ਕਾਰਡ ਤੂੰ ਦਿਖਾਇਆ ਮੈਨੂੰ।
ਤੁਹਾਡੇ ਕੋਲ ਅਧਿਕਾਰ ਕੀ ਹੈ ਮੇਰਾ ਕਾਰਡ ਫੜੋ?
ਮੇਰੇ ਕੋਲ ਅਧਿਕਾਰ ਹੈ, ਮੈਂ ਹਰ ਇੱਕ ਚੈੱਕ ਕਰ ਸਕਦਾ। ਪੁਲਿਸ ਅਫਸਰ ਕਰ ਸਕਦਾ, ਮੈਂ ਕਰਦਾ ਵੈਰੀਫਾਈ, ਮੈਨੂੰ ਵੈਰੀਫਾਈ ਕਰਦਾ।
ਚੈੱਕ ਕਰੋ, ਚੈੱਕ ਕਰੋ, ਲਾਓ ਫੋਨ, ਕੀ ਅਧਿਕਾਰ ਹੈ? ਲਾਓ ਫੋਨ, ਕਿਹਨੂੰ ਲਾਉਣਾ? ਲਾਓ ਫੋਨ। ਤੁਹਾਡੇ ਕੋਲ ਕੋਈ ਅਧਿਕਾਰ ਨਹੀਂ ਹੈ। ਤਾਂ ਬਲਬੀਰ ਸਿੰਘ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮੇਰੇ ਨਾਲ ਉਲਝ ਰਿਹਾ ਹੈ। ਜ਼ਰੂਰ ਹੈ ਕਿ ਆਪਾਂ ਦਿਖਾ ਸਕਦੇ ਹਾਂ, ਪਰ ਇਹ ਮੇਰੇ ਨਾਲ ਉਲਝ ਰਿਹਾ ਗੱਲਾਂ ਬਾਤਾਂ ਦੇ ਵਿੱਚ, ਕਿਉਂਕਿ ਮੈਂ ਇਹਨਾਂ ਦਾ ਦਿਖਾਇਆ ਕਰਦੀ ਕੀ ਹੈ punjab ਪੁਲਿਸ। ਭਗਵੰਤ ਮਾਨ ਸਰਕਾਰ ਉਹ ਸਰਕਾਰ ਹੈ ਜਿਹੜੀ ਸੱਤਾ 'ਚ ਆਉਣ ਤੋਂ ਪਹਿਲਾਂ ਕਹਿੰਦੀ ਸੀ ਕਿ ਧਰਨੇ ਰੋਸ ਮੁਜ਼ਾਹਰੇ ਨਹੀਂ ਕੀਤੇ ਜਾਣਗੇ, ਸਾਰਿਆਂ ਦੀ ਸੁਣੀ ਜਾਊਗੀ, ਪਰ ਹੋਇਆ ਬਿਲਕੁਲ ਉਲਟ ਹੈ। ਜੇਕਰ ਨਸ਼ੇ ਦੀ ਗੱਲ ਕਰੀਏ ਤੇ ਹਾਲਾਤ ਮਾੜੇ ਆ, ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਪਰ ਲਗਭਗ ਮੇਰੇ ਖਿਆਲ ਨਾਲ ਉਹ ਫੇਲ ਹੋ ਚੁੱਕੇ ਆ। ਆਮ ਲੋਕ ਪਿੰਡਾਂ ਦੇ ਜੋ ਮੁੰਡੇ ਆ ਉਹ ਅਜੇ ਵੀ ਮਰ ਰਹੇ ਆ। ਪਰ ਅੱਜ ਇੱਕ ਵੱਡਾ ਸੰਗਰੂਰ ਦੇ ਵਿੱਚ ਇਕੱਠ ਹੋਣਾ ਸੀ, ਉਸ ਤੋਂ ਪਹਿਲਾਂ ਪੇਂਡੂ ਮਜ਼ਦੂਰ ਯੂਨੀਅਨ, ਜੋ ਕਿਰਤੀ ਕਿਸਾਨ ਯੂਨੀਅਨ ਤੇ ਇਹਨਾਂ ਦੇ ਜੋ ਕਿਹੜੇ ਵਰਕਰ ਸੀ ਜਾਂ ਵੱਡੇ ਲੀਡਰ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਮਹਿਤਪੁਰ ਦੇ ਵਿੱਚ ਇੱਕ ਵਿਸ਼ਾਲ ਧਰਨੇ ਦੇ ਰੂਪ ਅੱਜ ਸੀਐਮ ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾ ਰਿਹਾ। ਤਸਵੀਰ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਭਗਵੰਤ ਮਾਨ ਦਾ ਪੁਤਲਾ ਬਣਾਇਆ ਹੋਇਆ ਹੈ। ਤੇ ਉਸ ਤੋਂ ਬਾਅਦ ਅੱਗੇ ਆਪਾਂ ਗੱਲਬਾਤ ਕਰਦੇ ਹਾਂ। ਭਗਵੰਤ ਮਾਨ ਮੁਰਦਾਬਾਦ, ਮਾਨ ਸਰਕਾਰ ਮੁਰਦਾਬਾਦ ਦੇ ਨਾਅਰੇ ਵੀ ਲੱਗਿਆ ਜੀ। ਜੀ ਸਰਕਾਰ ਕਹਿੰਦੀ ਸੀ ਵੀ ਰੋਸ ਪ੍ਰਦਰਸ਼ਨ ਨਹੀਂ ਹੋਣਗੇ, ਧਰਨੇ ਨਹੀਂ ਲੱਗਣਗੇ। ਤੁਸੀਂ ਅੱਜ ਧਰਨੇ ਦੀ ਤਿਆਰੀ ਹੈ, ਤੁਹਾਡਾ ਇੱਕ ਵੱਡਾ ਆਗੂ ਗ੍ਰਿਫਤਾਰ ਵੀ ਕਰ ਲਿਆ, ਕੀ ਕਹਿਣਾ ਚਾਹੋਗੇ?
ਬਸ ਅਸੀਂ ਇਹ ਕਹਿਣਾ ਚਾਹਾਂਗੇ ਕਿ ਭਗਵੰਤ ਮਾਨ, ਤੈਨੂੰ ਇਹ ਨਾ ਵਹਿਮ ਆ ਕਿ ਲੋਕ ਬੋਲਣਗੇ ਨਹੀਂ। ਜਿਹੜੇ ਲੋਕਾਂ ਦੀ ਜ਼ਮੀਰ ਜਾਗਦੀ ਆ, ਉਹ ਜ਼ਮੀਨ ਜਿਹੜੇ ਬੋਲਦੇ ਆਏ ਬੋਲਦੇ ਰਹਿਣਗੇ।
ਇੱਕ ਅੱਜ ਤੁਸੀਂ ਵੱਡਾ ਇਕੱਠ ਕੀਤਾ ਜੀ, ਸੰਗਰੂਰ ਜਾਣ ਦੀ ਤਿਆਰੀ ਸੀਗੀ, ਪੂਰੇ punjab ਦੇ ਵਿੱਚ ਹੀ ਹਾਲਾਤ ਬਣੇ ਹੋਏ ਅੱਜ।
ਹਾਂਜੀ, ਸਾਰੇ ਪੂਰੇ punjab ਦੇ ਵਿੱਚ ਹੀ ਪੇਂਡੂ ਮਜ਼ਦੂਰ ਯੂਨੀਅਨ ਦੇ ਜਿਹੜੇ ਕਾਰਕੁਨ ਸੀਗੇ, ਉਹਨਾਂ ਨੂੰ ਘਰੋਂ ਘਰੀ ਜਾ ਕੇ ਗ੍ਰਿਫਤਾਰ ਕੀਤਾ। ਇਹ ਭਗਵੰਤ ਮਾਨ ਸਰਕਾਰ ਇਹ ਸੋਚਦੀ ਆ ਕਿ ਜਿਹੜੀ ਲੋਕਾਂ ਦੀ ਆਵਾਜ਼ ਆ ਉਹਨੂੰ ਦਬਾਇਆ ਜਾ ਸਕਦਾ, ਪਰ ਲੋਕ ਜਿਹੜੀ ਲੋਕਾਂ ਦੀ ਆਵਾਜ਼ ਆ ਉਹ ਇਸ ਤਰ੍ਹਾਂ ਦਬਾਈ ਨਹੀਂ ਜਾ ਸਕਦੀ, ਕਿਉਂਕਿ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਆ ਉਹ ਸਦਾ ਹੀ ਆਪਣੇ ਹੌਸਲੇ ਬੁਲੰਦ ਰੱਖਦੇ ਆ।
ਦੇਖੋ ਜੀ, ਤਰਸੇਮ ਪੀਟਰ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ, ਕਿਸ ਤਰ੍ਹਾਂ ਦਾ ਮਾਹੌਲ ਸੀ, ਕਦੋਂ ਗ੍ਰਿਫਤਾਰ ਕੀਤਾ ਗਿਆ, ਕਿਸ ਟਾਈਮ ਕੀਤਾ ਗਿਆ ਜੀ?
ਸਵੇਰੇ ਸਵਖਤੇ 5:15 ਵਜੇ ਜਿਹੜਾ ਆ ਉਹ ਪੁਲਿਸ ਫੋਰਸ ਜਿਹੜੀ ਆ ਉਹ ਘਰ 'ਚ ਦਾਖਲ ਹੋਈ ਆ। ਘਰ 'ਚ ਦਾਖਲ ਹੋ ਕੇ ਉਹਨਾਂ ਨੇ ਮਤਲਬ ਕਿਹਾ ਆ ਵੀ ਤੁਸੀਂ ਸੰਗਰੂਰ ਜਿਹੜੀ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਆ, ਉਹਦੀ ਤੁਸੀਂ ਸਪੋਰਟ ਕਰਦੇ ਆ, ਤੇ ਉਹਨਾਂ ਨੇ ਕਿਹਾ ਵੀ ਇਹ ਗੱਲਬਾਤ ਜਿਹੜੀ ਆ ਉਹ ਚੱਲ ਰਹੀ ਆ ਤੇ ਸਪੋਰਟ ਕਰਨਾ ਕੋਈ ਮਾੜੀ ਗੱਲ ਨਹੀਂ ਹੈਗੀ। ਜੇ ਕਿਤੇ ਵੀ ਕੋਈ ਬੰਦਾ ਸੰਘਰਸ਼ ਕਰਦਾ ਤੇ ਉਹਦੀ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਜਿਹੜੀ ਆ ਉਹਦੀ ਸਪੋਰਟ ਕਰਨੀ ਚਾਹੀਦੀ ਆ, ਇਹ ਕੋਈ ਗਲਤ ਗੱਲ ਨਹੀਂ ਹੈਗੀ। ਬਾਕੀ ਇਹ ਆ ਵੀ ਜਿਹੜੀ ਸਰਕਾਰ ਆ, ਅੰਨੀ ਬੋਲੀ ਸਰਕਾਰ ਆ। ਜਦੋਂ ਸਰਕਾਰ ਬਣੀ ਸੀ ਉਦੋਂ ਉਹਨੇ ਬਹੁਤ ਸਾਰੇ ਜਿਹੜੇ ਲਾਰੇ ਤੇ ਵਾਅਦੇ ਕੀਤੇ ਸੀਗੇ, ਪਰ ਆ 3.5 ਸਾਲਾਂ ਦੇ ਵਿੱਚ ਉਹ ਸਾਰੇ ਜਿਹੜੇ ਲਾਰੇ ਵਾਅਦੇ ਆ, ਉਹ ਸਾਰੇ ਜਿਹੜੇ ਆ ਉਹ ਖਤਮ ਹੋ ਗਏ ਆ। ਜਿਹੜੀ ਨਸ਼ਿਆਂ ਵਿਰੁੱਧ ਮੁਹਿੰਮ ਦੀ ਉਹ ਗੱਲ ਕਰਦੀ ਆ, ਉਹ ਮਹਿਜ ਦਿਖਾਵੇ ਜਿਹੜੇ ਆ ਉਹ ਬਣ ਰਹੇ ਆ। ਜਿਹੜੇ ਅਸਲ ਦੋਸ਼ੀ ਆ ਨਸ਼ਿਆਂ ਦੇ, ਉਹ ਹਾਲੇ ਵੀ ਜਿਹੜੇ ਸਲਾਖਾਂ ਪਿੱਛੇ ਆਉਣੋਂ ਬਾਕੀ ਰਹਿੰਦੇ ਆ।
ਦੇਖੋ ਜੀ, ਤੁਸੀਂ ਨਸ਼ੇ ਦੀ ਗੱਲ ਕੀਤੀ ਹੈ, ਯੁੱਧ ਨਸ਼ਿਆਂ ਵਿਰੁੱਧ ਇੱਕ ਵੱਡੀ ਮੁਹਿੰਮ ਚਲਾਈ ਹੋਈ ਹੈ, ਕਈਆਂ ਦੇ ਘਰ ਵੀ ਢਾਹ ਦਿੱਤੇ ਗਿਆ। ਕੀ ਲੱਗਦਾ ਕਿ ਇਹ ਨਸ਼ਾ ਖਤਮ ਹੋ ਗਿਆ ਜੀ?
ਬਿਲਕੁਲ ਨਹੀਂ ਜੀ, ਨਸ਼ਾ ਨਹੀਂ ਖਤਮ ਹੋਇਆ। ਨਸ਼ੇ ਦੇ ਨਾਲ ਤਾਂ ਹਾਲੇ ਵੀ ਜਿਹੜੀਆਂ ਮੌਤਾਂ ਜਿਹੜੀਆਂ ਪਿੰਡੋਂ ਪਿੰਡ, ਕਈ ਖਬਰਾਂ, ਤੁਸੀਂ ਵੀ ਨਿਊਜ਼ ਐਡੀਟਰ ਹੋ, ਤੁਹਾਨੂੰ ਵੀ ਪਤਾ ਕਿ ਪਿੰਡਾਂ ਦੇ ਵਿੱਚ ਕਿੱਦਾਂ ਹਾਲੇ ਵੀ ਜਿਹੜੀਆਂ ਨਸ਼ਿਆਂ ਦੇ ਨਾਲ ਜਿਹੜੀਆਂ ਨੌਜਵਾਨ ਜਿਹੜੇ ਮੁੰਡੇ ਆ, ਉਹਨਾਂ ਦੀਆਂ ਮੌਤਾਂ ਹੋ ਰਹੀਆਂ ਆ।
ਦੂਜੇ ਪਾਸੇ ਜੀ ਇੱਕ ਬੀਤੇ ਦਿਨ ਭਗਵੰਤ ਮਾਨ ਦਾ ਬਿਆਨ ਆਇਆ, ਕਹਿੰਦੇ ਕਿ ਜੇਕਰ ਕੋਈ ਧਰਨਾ ਰੋਸ ਮੁਜ਼ਾਹਰਾ ਕੀਤਾ ਜਾਊਗਾ ਤੇ ਉਹਨਾਂ ਦੇ ਖਿਲਾਫ ਇੱਕ ਵੱਡੀ ਕਾਰਵਾਈ ਕੀਤੀ ਜਾਊਗੀ, ਖਾਸ ਕਰਕੇ ਕਿਸਾਨਾਂ ਨੂੰ ਕਿਹਾ, ਜਿਸ ਦੇ ਵਜੋਂ ਕਿਸਾਨਾਂ ਨੇ ਗੁੱਸਾ ਵੀ ਕੀਤਾ। ਉਸ ਬਿਆਨ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਕਹਿਣੀ ਤੇ ਕਰਨੀ 'ਚ ਬਹੁਤ ਫਰਕ ਹੁੰਦਾ ਆ। ਜੋ ਭਗਵੰਤ ਮਾਨ ਨੇ ਪਹਿਲਾਂ ਕਿਹਾ ਸੀ ਉਹ ਵੀ ਨਹੀਂ ਕੀਤਾ, ਜੋ ਭਗਵੰਤ ਮਾਨ ਹੁਣ ਕਹਿ ਰਿਹਾ ਮੈਨੂੰ ਲੱਗਦਾ ਉਹ ਵੀ ਉਹਨੇ ਨਹੀਂ ਕਰਨਾ।
ਇੱਕ ਜੀ ਸਮਾਂ ਸੀ ਜਦੋਂ ਭਗਵੰਤ ਮਾਨ ਐਮਪੀ ਸੀ, ਤੁਹਾਡੇ ਵਿਚਕਾਰ ਹੀ ਬੈਠਦਾ ਸੀਗਾ, ਰੋਸ ਰੈਲੀਆਂ ਦੇ ਵਿੱਚ ਬੈਠਦਾ ਸੀ। ਅੱਜ ਉਹੀ ਭਗਵੰਤ ਮਾਨ ਹੈ, ਅੱਜ ਫਰਕ ਪੈ ਗਿਆ। ਕੀ ਲੱਗਦਾ ਕਿ ਸੱਤਾ ਦੇ ਨਸ਼ੇ ਦੇ ਵਿੱਚ ਆ ਕੇ ਸਾਰਾ ਕੁਝ ਹੋ ਰਿਹਾ?
ਦੇਖੋ ਜੀ, ਕੁਰਸੀ ਦਾ ਨਸ਼ਾ ਜਿਹੜਾ ਆ ਸਾਰਿਆਂ ਲਈ ਜਿਹੜਾ ਇੱਕੋ ਜਿਹਾ ਆ। ਇਹ ਕੁਰਸੀ ਹੀ ਐਸੀ ਆ, ਜਦੋਂ ਇਹਦੇ ਤੇ ਕੋਈ ਬੈਠ ਜਾਂਦਾ ਤੇ ਉਹ ਆਟੋਮੈਟਿਕਲੀ ਕੁਰਸੀ ਦੀ ਬੋਲੀ ਬੋਲਦਾ, ਲੋਕਾਂ ਦੀ ਬੋਲੀ ਨਹੀਂ ਬੋਲਦਾ।
ਇਸ ਤੋਂ ਅਗਲਾ ਪ੍ਰੋਗਰਾਮ ਕੀ ਹੋ ਸਕਦਾ ਹੈ? ਇੱਕ ਵੱਡੀ ਤੁਸੀਂ ਅੱਜ ਇੱਥੇ ਰੋਸ ਕਰ ਰਹੇ ਹੋ, ਪੁਤਲਾ ਫੂਕਿਆ ਜਾ ਰਿਹਾ, ਇਸ ਤੋਂ ਅਗਲਾ ਪ੍ਰੋਗਰਾਮ ਕੀ ਹੋ ਸਕਦਾ ਹੈ?
ਅਗਲਾ ਪ੍ਰੋਗਰਾਮ ਅਸੀਂ
ਸੰਗਰੂਰ ਕਿਉਂ ਤੁਸੀਂ ਅਜੇ ਜਾਓਗੇ ਇੱਥੇ, ਉਸ ਦਾ ਕੀ ਹੈ?
ਉਹਦਾ ਜੋ ਕਮੇਟੀ ਦਾ ਫੈਸਲਾ ਹੋਊਗਾ ਉਸ ਫੈਸਲੇ ਮੁਤਾਬਕ ਅਸੀਂ ਜਿਹੜਾ ਚੱਲਾਂਗੇ।
ਤਾਂ ਇਹ ਤੁਸੀਂ ਦੇਖ ਸਕਦੇ ਹੋ, ਉਹ ਸਰਕਾਰ ਹੈ ਜੋ ਰੋਸ ਕਹਿੰਦੇ ਸੀ ਨਹੀਂ ਹੋਣਗੇ, ਧਰਨੇ ਨਹੀਂ ਲੱਗਣਗੇ, ਪਰ ਤਸਵੀਰ ਕੁਛ ਅਲੱਗ ਹੈ। ਅੱਜ ਇੱਕ ਪੁਤਲਾ ਤੁਸੀਂ ਬਣਾ ਲਿਆ ਭਗਵੰਤ ਮਾਨ ਦਾ, ਉਹਨੇ ਫੂਕਣ ਜਾ ਰਹੇ ਹੋ। ਸਰਕਾਰ ਤਾਂ ਕਹਿੰਦੀ ਸੀ ਕਿ ਰੋਸ ਪ੍ਰਦਰਸ਼ਨ ਹੋਣੇ ਹੀ ਨਹੀਂਗੇ, ਕਿਸਾਨਾਂ ਦੇ ਹੱਕ ਦੇ ਵਿੱਚ ਖੜੇ ਆ, ਪਰ ਤੁਸੀਂ ਅੱਜ ਪੁਤਲਾ ਫੂਕ ਰਹੇ ਹੋ।
ਹਰਦੀਪ, ਤੁਹਾਡੇ ਮੈਂ ਚੈਨਲ ਦੇ ਰਾਹੀਂ ਇੱਕ ਗੱਲ ਰੱਖਣਾ ਚਾਹੁੰਦੇ ਆ ਵੀ ਜਦੋਂ ਕਿਸਾਨੀ ਘੋਲ ਚੱਲਿਆ ਸੀ, ਮਜ਼ਦੂਰਾਂ ਨੇ, ਕਿਸਾਨਾਂ ਨੇ, ਹਰ ਇੱਕ ਵਰਗ ਮਜ਼ਦੂਰਾਂ ਨੇ ਪੂਰਾ ਫੁੱਲ ਸਪੋਰਟ ਕੀਤੀ। ਉਹ ਇੱਕ ਦੋ ਨਾਅਰਾ ਬੁਲੰਦ ਹੋਇਆ, ਮਜ਼ਦੂਰ ਕਿਸਾਨ ਜਿੰਦਾਬਾਦ। ਅੱਜ ਜਦੋਂ ਮਜ਼ਦੂਰਾਂ ਦਾ ਜਿਹੜਾ ਆ ਸੰਘਰਸ਼ ਚੱਲ ਰਿਹਾ, ਮਜ਼ਦੂਰ ਆਗੂਆਂ ਨੇ ਜਿਹੜਾ ਗ੍ਰਿਫਤਾਰ ਕੀਤਾ ਜਾ ਰਿਹਾ, ਕਿਉਂਕਿ ਉਹ ਆਪਣੀ ਲੜਾਈ ਲੜ ਰਹੇ ਆ ਮਜ਼ਦੂਰ। ਉਹਦੇ ਕੜੇ ਵੀ ਅੱਜ ਸਾਡੇ ਮਜ਼ਦੂਰ ਯੂਨੀਅਨ ਜੇ ਪੇਂਡੂ ਮਜ਼ਦੂਰ ਯੂਨੀਅਨ ਦੇ ਆ ਤਰਸੇਮ ਪੀਟਰ ਜੀ, ਉਹਨਾਂ ਨੂੰ ਇਹਨਾਂ ਨੇ ਅਰੈਸਟ ਕੀਤਾ। ਅੱਜ ਅਸੀਂ ਉਹੀ ਨਾਅਰਾ ਜਿਹੜਾ ਬੁਲੰਦ ਕਰਨ ਵਾਸਤੇ ਮਜ਼ਦੂਰ ਕਿਸਾਨ ਦਾ, ਤੇ ਅਸੀਂ ਜਿਹੜੇ ਅੱਜ ਮਜ਼ਦੂਰਾਂ ਦਾ ਪੂਰਾ ਸਾਥ ਦੇ ਕੇ ਡਟ ਕੇ ਖੜੇ ਆ। ਕਿਸੇ ਤਰ੍ਹਾਂ ਦੀ ਮਜ਼ਦੂਰਾਂ ਦੀ ਕੋਈ ਪ੍ਰੋਬਲਮ ਆ, ਕੋਈ ਮਸਲੇ ਜਿਹੜੇ ਆ, ਉਹਦੇ ਨਾਲ ਕਿਰਤੀ ਕਿਸਾਨ ਯੂਨੀਅਨ ਜਿਹੜੀ ਆ ਪੂਰੀ ਡਟ ਕੇ ਖੜੀ ਆ।
ਤਰਸੇਮ ਪੀਟਰ ਜੀ ਦੇ ਨਾਲ ਗ੍ਰਿਫਤਾਰੀ ਤੋਂ ਬਾਅਦ ਕੋਈ ਗੱਲਬਾਤ ਹੋਈ ਹੋਵੇ ਤੁਹਾਡੀ?
ਗੱਲਬਾਤ ਪ੍ਰਸ਼ਾਸਨ ਨਾਲ ਹੋਈ ਆ, ਕਹਿੰਦੇ ਗੱਲਬਾਤ ਚੱਲ ਰਹੀ ਆ, ਵੀ ਜਿਹੜੀ ਗੱਲਬਾਤ ਕਿਸੇ ਤੈਅ ਲੱਗਦੀ ਆ ਤੇ ਜਿਹੜੇ ਉਹ ਕਹਿੰਦੇ ਆਗੂ ਰਿਹਾ ਕੀਤੇ ਜਾਣਗੇ। ਅਸੀਂ ਤੁਹਾਡੇ ਚੈਨਲ ਰਾਹੀਂ ਦੱਸਦੇ ਆ, ਜੇਕਰ ਬਿਨਾਂ ਸ਼ਰਤ ਸਾਡੇ ਆਗੂ ਜਿਹੜੇ ਰਿਹਾ ਨਾ ਕੀਤੇ ਗਏ ਤਾਂ ਜਿਹੜਾ ਇੱਕ ਵੱਡਾ ਵਿਸ਼ਾਲ ਜਿਹੜਾ ਪੂਰਾ ਪੰਜਾਬ ਦੇ ਵਿੱਚ ਜਿਹੜੇ ਆ ਕਿਸਾਨ ਮਜ਼ਦੂਰ ਦਾ ਜਿਹੜਾ ਨਾਰਾ, ਏਕਤਾ ਦਾ ਨਾਰਾ ਆ, ਉਹ ਪੂਰਾ ਬੁਲੰਦ ਹੋ ਕੇ ਤੇ ਕਿਸਾਨ ਜਿਹੜੇ ਆ ਮਜ਼ਦੂਰਾਂ ਦੇ ਨਾਲ ਡਟ ਕੇ ਖੜੇ ਹੋਣਗੇ।
ਇੱਕ ਜੀ ਤੁਹਾਡੀ ਜੋ ਸੰਘਰਸ਼ ਕਮੇਟੀ ਬਣੀ ਹੈ ਜਾਂ ਤੁਹਾਡੀ ਯੂਨੀਅਨ, ਨਸ਼ੇ ਦੇ ਪ੍ਰਤੀ ਇੱਕ ਵੱਡਾ ਉਹਨਾਂ ਨੇ ਪ੍ਰੋਗਰਾਮ ਬਣਾਇਆ ਸੀ, ਲੋਕਾਂ ਨੂੰ ਸੁਚੇਤ ਵੀ ਕੀਤਾ ਸੀ। ਕੀ ਲੱਗਦਾ ਹੈ ਕਿ ਤੁਹਾਡੇ ਆਸ-ਪਾਸ ਜੇਕਰ ਪਿੰਡਾਂ ਦੀ ਗੱਲ ਕਰ ਲਈਏ, ਜੋ ਪ੍ਰਸ਼ਾਸਨ ਕਹਿੰਦਾ, ਸਰਕਾਰ ਕਹਿੰਦੀ ਕਿ ਨਸ਼ਾ ਖਤਮ ਹੋ ਗਿਆ, ਕੀ ਉਸ ਲੱਗਦਾ ਕਿ ਕੁਝ ਫਰਕ ਪਿਆ ਹੈ?
ਦੇਖੋ ਜੀ, ਅਸੀਂ ਸਾਡੀ ਕਿਰਤੀ ਕਿਸਾਨ ਯੂਨੀਅਨ, ਸਾਡੀ ਭਰਾਤੀ ਜਥੇਬੰਦੀ ਨੌਜਵਾਨ ਭਾਰਤ ਸਭਾ ਬੜੇ ਲੰਮੇ ਸਮੇਂ ਤੋਂ ਜਿਹੜਾ ਆ ਇਹ ਨਸ਼ਿਆਂ ਦਾ ਜਿਹੜਾ ਆ ਵਹਿਣ ਜਿਹੜਾ ਵਹਿ ਰਿਹਾ, ਉਹਦੇ ਖਿਲਾਫ ਜਿਹੜੇ ਲੜ ਰਹੇ ਆ। ਕਈ ਵਾਰੀ ਅਸੀਂ ਉਹ 'ਤੇ ਪ੍ਰੋਟੈਸਟ ਕੀਤੇ, ਇਹ ਸਰਕਾਰਾਂ ਆਉਂਦੀਆਂ ਰਹੀਆਂ। ਜਦੋਂ ਅਕਾਲੀ ਸਰਕਾਰ ਸੀ ਉਸ ਟਾਈਮ ਵੀ ਇਹ ਜਿਹੜਾ ਅਸੀਂ ਕਹਿ ਇੱਦਾਂ ਹੀ ਚੱਲਦਾ ਸੀ, ਉਦੋਂ ਹੀ ਪ੍ਰੋਟੈਸਟ ਜਿਹੜੀਆਂ ਸਾਡੀਆਂ ਜਥੇਬੰਦੀਆਂ ਉਹ ਲੜਦੀਆਂ ਰਹੀਆਂ ਆ। ਤੇ ਅੱਜ ਭਗਵੰਤ ਮਾਨ ਨੇ, ਜੇ ਗੱਲ ਕਰੀਏ ਕਾਂਗਰਸ ਸਰਕਾਰ ਦੀ, ਉਹਨਾਂ ਨੇ ਕਿਹਾ 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦਿਆਂਗੇ, ਪਰ ਨਹੀਂ ਹੋਇਆ, 5 ਸਾਲ ਇੱਦਾਂ ਲੰਘ ਗਏ। ਭਗਵੰਤ ਮਾਨ ਸਰਕਾਰ ਨੇ ਕਿਹਾ ਵੀ ਨਸ਼ਾ ਜਿਹੜਾ ਹੈ ਮੁਕਤ ਪੰਜਾਬ ਬਣਾ ਦੇਣਾ, ਹਜੇ ਤੱਕ ਜਿਹੜਾ ਨਸ਼ਾ ਉਹ ਵਧਿਆ, ਘਟਿਆ ਨਹੀਂ ਹੈਗਾ।
ਤੁਹਾਡੇ ਮੁਤਾਬਕ ਵਧਿਆ, ਘਟਿਆ ਨਹੀਂ ਹੈ?
ਨਹੀਂ, ਘਟਿਆ ਨਹੀਂ, ਵਧਿਆ ਆ। ਕਿਉਂਕਿ ਜਿਹੜਾ ਨਸ਼ਾ ਆ ਉਹ ਸਰਕਾਰਾਂ ਤੇ ਅਸੀਂ ਇੱਕ ਨਾਅਰਾ ਦਿੱਤਾ ਸੀ, ਪੁਲਿਸ ਸਿਆਸੀ ਗੁੰਡਾ ਗੱਠਜੋੜ ਮੁਰਦਾਬਾਦ। ਉਹ ਜਿਹੜਾ ਨਾਅਰਾ ਆ ਅੱਜ ਵੀ ਉਸੇ ਤਰ੍ਹਾਂ ਜਿਹੜਾ ਆ ਉਹਦੇ ਮੁਤਾਬਕ ਅੱਜ ਉਹੀ ਜਿਹੜਾ ਕੰਮ ਚੱਲਣ ਡਿਆ ਆ, ਰਲ ਕੇ ਜਿਹੜਾ ਆ ਸਿਸਟਮ ਚੱਲੀ ਜਾਂਦਾ।
ਤਾਂ ਹਾਲਾਤ ਤੁਸੀਂ ਦੇਖ ਸਕਦੇ ਹੋ, ਉਹ ਸਰਕਾਰ ਹੈ ਜਿਹੜੀ ਕਿ ਕਦੇ ਕਹਿੰਦੀ ਸੀ ਕਿ ਅਸੀਂ ਲੋਕਾਂ ਦੇ ਨਾਲ ਖੜੇ ਹਾਂ, ਪਰ ਦੂਜੀ ਇੱਕ ਹੋਰ ਤਸਵੀਰ ਦਿਖਾ ਦੇਣਾ ਕਿ ਪੱਤਰਕਾਰਾਂ ਦਾ ਕੰਮ ਤਾਂ ਬਣਦਾ ਵੀਡੀਓ ਬਣਾਉਣ ਦਾ, ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ। ਇੱਧਰ ਦੀ ਤਸਵੀਰ ਦਿਖਾ ਦਿੰਦੇ ਪਿੱਛੇ ਦੀ ਕਿ ਪ੍ਰਸ਼ਾਸਨ ਵੀ ਪੂਰਾ ਪੱਬਾਂ ਭਾਰ ਹੈ, ਵੀਡੀਓ ਬਣਾਉਣ ਦੀ ਉਹਨਾਂ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੁਲਿਸ ਮੁਲਾਜ਼ਮਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਮੇਰਾ ਕਾਰਡ ਫੋਟੋ ਖਿੱਚੋ ਕਹਿੰਦੇ, ਫੋਟੋ ਕਰ ਲਓ ਕਿੰਨੀਆਂ ਮਰਜ਼ੀ, ਤੁਸੀਂ ਵੀ ਆਪਣਾ ਕਾਰਡ ਦਿਖਾ ਦਿਓ ਨਾ।
ਲਓ,
ਮੇਰੇ ਨਾਲ ਕਾਹਤੋਂ ਉਲਝ ਰਹੇ ਹੋ ਦੱਸੋ? ਮੇਰੇ ਨਾਲ ਕਿਹੜੀ ਗੱਲ ਉਲਝ ਰਹੇ ਹੋ?
ਆ ਲਓ, ਆ ਲਓ,
ਮੇਰੇ ਨਾਲ ਉਲਝਣ ਦਾ ਫਾਇਦਾ ਹੀ ਨਹੀਂ ਹੈ। ਕੀ ਸਾਨੂੰ ਰੋਕ ਸਕਦੇ ਹੋ ਤੁਸੀਂ?
ਆ ਦੇਖੋ, ਆ ਦੇਖੋ।
ਸਾਨੂੰ ਰੋਕ ਸਕਦੇ ਹੋ? ਸਾਨੂੰ ਰੋਕ ਸਕਦੇ ਹੋ?
ਤੁਹਾਨੂੰ ਕੀ ਪਾਵਰ ਹੈ ਸਾਡੇ ਕੋਲ? ਨਹੀਂ, ਤੁਹਾਡੇ ਕੋਲ ਕੀ ਪਾਵਰ ਆ ਵੀ ਸਾਡਾ ਆਇਡੈਂਟੀ ਕਾਰਡ ਦੇਖਣ ਲਈ?
ਸਾਡੇ ਕੋਲ ਪਾਵਰ ਹੈਗੀ ਹੈ, ਅਸੀਂ ਕਰ ਸਕਦੇ ਹਾਂ। ਉਲਝਦੇ ਤਾਂ ਤੁਸੀਂ ਪਏ ਹੋ ਸਾਡੇ ਨਾਲ, ਉਲਝਦੇ ਤਾਂ ਤੁਸੀਂ ਪਏ ਹੋ ਸਾਡੇ ਨਾਲ, ਸਾਡਾ ਦੱਸੋ।
ਦੇਖੋ, ਨਹੀਂ, ਬਿਲਕੁਲ ਨਹੀਂ, ਦੇਖੋ
ਤੁਸੀਂ ਕਹਿੰਦੇ
ਪ੍ਰੈਸ ਰਿਪੋਰਟਰ ਆਪਣਾ ਕੰਮ ਕਰ ਰਿਹਾ, ਤੂੰ
ਪੱਤਰਕਾਰ ਨਾਲ ਨਹੀਂ।
ਸਾਡੇ ਨਾਲ ਅਸੀਂ ਆਪਣਾ ਕੰਮ, ਮੇਰਾ ਕਾਰਡ ਕਾਹਤੋਂ ਫੜਿਆ ਦੱਸੋ ਜੀ?
ਕੰਮ ਕਰ ਰਿਹਾ, ਤੂੰ ਸਾਡਾ ਤੂੰ ਕਿਹੜਾ ਕਰ
ਤੁਸੀਂ ਮੇਰਾ ਕਾਰਡ ਕਿਹੜੇ ਕੋਲੋਂ ਫੜੇ ਹੋ?
ਕਾਰਡ ਤੂੰ ਦਿਖਾਇਆ, ਕਾਰਡ ਤੂੰ ਦਿਖਾਇਆ।
ਤੁਹਾਡੇ ਕੋਲ ਅਧਿਕਾਰ ਕੀ ਹੈ ਮੇਰਾ ਕਾਰਡ ਫੜੋ?
ਮੇਰੇ ਕੋਲ ਅਧਿਕਾਰ ਹੈ, ਮੈਂ ਹਰ ਇੱਕ ਚੈੱਕ ਕਰ ਸਕਦਾ। ਪੁਲਿਸ ਅਫਸਰ ਕਰ ਸਕਦਾ, ਮੈਂ ਕਰਦਾ ਵੈਰੀਫਾਈ, ਵੈਰੀਫਾਈ ਕਰਦਾ, ਵੈਰੀਫਾਈ ਕਰ ਲੈਂਦੇ, ਕੋਈ ਗੱਲ ਨਹੀਂ, ਕਰ ਲੈਂਦੇ ਵੈਰੀਫਾਈ, ਕੋਈ ਗੱਲ ਨਹੀਂ,
ਚੈੱਕ ਕਰੋ, ਚੈੱਕ ਕਰੋ, ਲਾਓ ਫੋਨ, ਕੀ ਅਧਿਕਾਰ ਹੈ? ਲਾਓ ਫੋਨ, ਕਿਹਨੂੰ ਲਾਉਣਾ? ਲਾਓ ਫੋਨ, ਲਾਓ, ਲਾਓ ਫੋਨ, ਕਿਹਨੂੰ ਲਾਉਣਾ ਵਾ? ਕਰੋ ਕੋਈ ਨਹੀਂ ਫੋਨ, ਮੇਰਾ ਕਾਰਡ ਵਾਪਸ ਕਰੋ। ਠੀਕ ਹੈ ਜੀ, ਇੱਧਰ ਲਿਆਓ।
ਕਰ ਲੈ।
ਤੁਹਾਡੇ ਕੋਲ ਕੋਈ ਅਧਿਕਾਰ ਨਹੀਂ ਹੈ। ਤਾਂ ਬਲਬੀਰ ਸਿੰਘ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਮੇਰੇ ਨਾਲ ਉਲਝ ਰਿਹਾ ਹੈ। ਬਲਕਿ ਇਹ ਕਾਰਡ ਦੀ ਇਹਨਾਂ ਕੋਲ ਪਰਮਿਸ਼ਨ ਜ਼ਰੂਰ ਹੈ ਕਿ ਆਪਾਂ ਦਿਖਾ ਸਕਦੇ ਹਾਂ, ਪਰ ਮੇਰੇ ਨਾਲ ਉਲਝ ਰਿਹਾ ਗੱਲਾਂ ਬਾਤਾਂ ਦੇ ਵਿੱਚ, ਕਿਉਂਕਿ ਮੈਂ ਇਹਨਾਂ ਦਾ ਦਿਖਾਇਆ ਕਰਦੀ ਕੀ ਹੈ ਪੰਜਾਬ ਪੁਲਿਸ। ਮੈਂ ਇਹਨਾਂ ਦਾ ਦਿਖਾਇਆ ਕਿ ਪੰਜਾਬ ਪੁਲਿਸ ਕਰਦੀ ਕੀ ਹੈ, ਵੀਡੀਓ ਕਿਸ ਤਰ੍ਹਾਂ ਬਣਾਉਂਦੀ ਹੈ। ਕੈਮਰੇ ਤੇ ਦਿਖਾ ਦਿਓ, ਇਹ ਵੀਡੀਓ ਬਣਾ ਰਹੀ, ਜਦੋਂ ਮੈਡਮ ਮੈਂ ਇੱਧਰ ਕੈਮਰਾ ਕਰਦਾ ਤਾਂ ਪਰਲੇ ਪਾਸੇ ਕਰ ਲੈਂਦੀ ਹੈ। ਤਾਂ ਪੰਜਾਬ ਪੁਲਿਸ ਪੱਤਰਕਾਰਾਂ ਨਾਲ ਵੀ ਉਲਝੀ ਹੈ। ਮਹਿਤਪੁਰ ਦੀ ਤਸਵੀਰ ਹੈ ਜੋ ਤੁਹਾਡੇ ਸਾਹਮਣੇ ਤੋਂ ਸਕਰੀਨ ਤੇ ਤੁਸੀਂ ਦੇਖ ਰਹੇ ਹੋ, ਬਲਵੀਰ ਸਿੰਘ ਹੈ ਇਹ, ਤੁਸੀਂ ਦੇਖ ਸਕਦੇ ਹੋ ਇਹ ਹਾਲਾਤ ਨੇ। ਇਹ ਸਿੱਧੀਆਂ ਲਾਈਵ ਤਸਵੀਰਾਂ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਜੋ ਤੁਸੀਂ ਸਕਰੀਨ ਤੇ ਲਗਾਤਾਰ ਦੇਖ ਰਹੇ ਹੋ। ਬਸ ਕੱਟ। ਮਹਿਤਪੁਰ ਪ੍ਰੈਸ ਕਲੱਬ ਦਾ ਮੈਂ ਮੈਂਬਰ ਹਾਂ ਜੀ, ਇਦਾਂ ਨਹੀਂ, ਮਹਿਤਪੁਰ ਪ੍ਰੈਸ ਕਲੱਬ ਅਜੀਤ ਲਖਵਿੰਦਰ ਨੂੰ ਜਾਣਦੇ ਹੋ? ਲਖਵਿੰਦਰ ਨੂੰ ਜਾਣਦੇ ਹੋ? ਅਸ਼ੋਕ ਨੂੰ ਜਾਣਦੇ ਹੋ? ਜੋ ਪ੍ਰੈਸ ਕਲੱਬ ਮਜੀਦ ਮਾਨ ਨੂੰ ਵੀ ਜਾਣਦੇ ਹੋਵੋਗੇ, ਜਾਣਦੇ ਹੋ ਨਾ? ਉਸ ਪ੍ਰੈਸ ਕਲੱਬ ਦਾ ਮੈਂਬਰ ਹਾਂ। ਤੁਹਾਡੇ ਕੋਲ ਇਦਾਂ ਨਹੀਂ ਕਿੱਦਾਂ ਤੁਸੀਂ ਮੇਰੇ ਲਈ ਰਫ ਲੈਂਗੁਏਜ ਵਰਤੀ ਹੈ ਨਾ, ਤੁਹਾਡੇ ਥਾਣੇ ਦੀਆਂ ਸਾਰੇ ਖਬਰਾਂ ਮੈਂ ਲਾਉਣਾ। ਡੀਐਸਪੀ ਆਪਣੇ ਬਰਾੜ ਸਾਹਿਬ ਮੈਨੂੰ ਭੇਜਦੇ ਆ, ਦਿਖਾਵਾਂ ਮੈਂ ਕਿਤੇ ਸ਼ਰਾਬ ਫੜਦੇ ਹੋ, ਕੀ ਕਰਦੇ ਹੋ? ਤੁਸੀਂ ਤਾਂ ਮੇਰੇ ਨਾਲ ਉਲਝ ਗਏ ਹੋ, ਇਹ ਕਿਹੜੀ ਗੱਲ ਹੈ ਦੱਸੋ?
ਕੋਈ ਗੱਲ ਨਹੀਂ, ਕੋਈ ਗੱਲ ਕੋਈ ਗਲਤ ਨਹੀਂ, ਤੇਰੀ ਵੇ ਆਫ ਟਾਕਿੰਗ ਹੋ ਰਿਹਾ।
ਉਹ ਨਹੀਂ ਜੀ, ਮੈਨੂੰ ਇਹ ਨਹੀਂ ਗੱਲ, ਮੈਨੂੰ ਗੁੱਸਾ ਲੱਗਿਆ ਇਸ ਗੱਲ ਦਾ।
ਤੁਹਾਨੂੰ ਪਤਾ ਪੁਲਿਸ ਅਫਸਰ ਆ, ਮੈਂ ਐਸਐਚਓ ਆ, ਮੈਂ ਐਸਐਚਓ ਆ।
ਨਹੀਂ ਨਹੀਂ ਜਨਾਬ, ਤੁਸੀਂ ਮੇਰੇ ਨਾਲ ਉਲਝੇ ਹੋ। ਇੱਕ ਮਿੰਟ, ਐਸਐਚ ਤੇ ਫਿਰ ਕਹੋਗੇ ਮੈਂ ਵੀ ਪੱਤਰਕਾਰ ਹਾਂ ਜੀ, ਇਹ ਕਿਹੜੀ ਗੱਲ ਆ ਜੀ, ਮੈਂ ਵੀ ਪੱਤਰਕਾਰ ਹਾਂ ਜੀ।
ਪੱਤਰਕਾਰ ਤਾਂ ਤੁਸੀਂ ਆਪਣਾ ਕੰਮ ਕਰੋ, ਅਸੀਂ ਆਪਣਾ ਕੰਮ ਕਰ ਰਹੇ ਹਾਂ, ਅਸੀਂ ਆਪਣਾ ਕੰਮ ਕਰ ਰਹੇ ਹਾਂ, ਕੋਈ ਗੱਲ ਨਹੀਂ।
ਹੋਰ ਇੱਕ ਹੋਰ ਸੁਣ ਲਓ, ਹੋਰ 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 ਸੁਣ ਲਓ। ਟੋਲ ਟੈਕਸ ਤੇ ਮੇਰੇ ਕੋਲ ਦੋ ਦੁਕਾਨਾਂ ਜੀ, ਟੋਲ ਟੈਕਸ ਦੇ ਤਕਰੀਬਨ ਮੇਰੀ ਦੁਕਾਨਾਂ ਦੇ ਵਿੱਚ 2 ਸਾਲ ਮੈਂ ਇੰਸ਼ੋਰੈਂਸ ਕਰਵਾ ਕੇ ਰੱਖੀ ਆ, ਮੰਜਾ ਬਿਸਤਰਾ ਮੈਂ ਲੈ ਕੇ ਦਿੱਤਾ ਕਿ ਤੁਸੀਂ ਮੇਰੇ ਭਰਾ ਹੋ, ਮੇਰੇ ਵੀਰ ਹੋ, ਮੈਂ ਇੱਜ਼ਤ ਰਿਸਪੈਕਟ ਕਰਦਾ ਵਾਂ, ਰਿਸਪੈਕਟ ਕਰਦਾ ਮੈਂ ਪੁਲਿਸ ਦੀ।
ਆਪਾਂ ਪਹਿਲੀ ਫਸਟ ਟਾਈਮ ਮਿਲੇ ਆ, ਫਸਟ ਟਾਈਮ ਮਿਲੇ, ਪਹਿਲਾਂ ਮਿਲੇ ਨਹੀਂ ਆਪਾਂ।
ਤੇ ਪਰ ਏਦਾਂ ਨਹੀਂ ਕਰਨਾ ਚਾਹੀਦਾ ਕਿੱਦਾਂ ਤੁਸੀਂ ਬੋਲੇ ਹੋ। ਮੈਂ ਤਾਂ ਪਰ ਨਹੀਂ ਆਪਣੇ ਟੋਲ ਟੈਕਸ ਦੇ ਨਾਲ ਹੀ ਹੈ ਜੀ, ਉਹ ਸਾਰੀਆਂ ਉੱਤੇ ਦੁਕਾਨਾਂ ਮੇਰੀਆਂ। ਮੇਰੀ ਗੱਲ ਸੁਣੋ, ਮੈਂ 2 ਸਾਲ ਮੈਂ ਰਿਸਪੈਕਟ ਕਰਦਾ, ਪਿਆਰ ਤੁਸੀਂ ਦਿਖਾਉਂਦੇ ਨਹੀਂ ਨਾ।
ਇਹ ਪੁਲਿਸ ਨਾਲ ਇੰਨਾ ਪਿਆਰ ਹੈ ਤਾਂ ਫਿਰ ਇਦਾਂ ਕਰਨ ਦੀ ਕੀ ਲੋੜ ਹੈ? ਪਿਆਰ ਤੇ ਪਿਆਰ ਦਿਖਾਉਂਦੇ ਇਦਾਂ ਨਹੀਂ, ਇਦਾਂ ਦੀ ਗੱਲ,
ਤੁਹਾਡੇ ਪਹਿਲਾਂ ਸੀਗੇ। ਇੱਕ ਮਿੰਟ, ਮੇਰੇ ਏਦਾਂ ਨਹੀਂ ਜੀ, ਤੁਸੀਂ ਗਲਤ ਮੇਰੇ ਨਾਲ ਕਰ ਰਹੇ ਹੋ।
ਪੁਲਿਸ ਕਰ ਲਾ, ਪੁਲਿਸ ਦੀ ਆ ਕੀਤਾ ਨਹੀਂ ਠੀਕ ਆ, ਪੁਲਿਸ ਉਹ ਕਰਦੀ, ਪੁਲਿਸ ਆਹ ਕਰਦੀ, ਪੁਲਿਸ ਕੀ ਕਰਦੀ ਹੈ?
ਮੈਂ ਪੁਲਿਸ ਦੀ ਰਿਸਪੈਕਟ ਕਰਦਾ, ਪਰ ਤੁਸੀਂ ਨਹੀਂ। ਮੈਂ ਤਾਂ ਕਹੂੰਗਾ ਜੇ ਤੁਸੀਂ ਕਰੋਗੇ ਤਾਂ ਮੈਂ ਤਾਂ ਕਹੂੰਗਾ। ਦੱਸੋ
ਨਹੀਂ, ਪਬਲਿਕ ਤੇ ਕਵੇਗਾ ਵੀ ਤੁਸੀਂ ਕਾਹਤੋਂ ਕਹੋ, ਤੁਸੀਂ ਤਾਂ ਪਿਆਰ ਨਹੀਂ।
ਮੇਰੀ ਗੱਲ ਸੁਣੋ, ਤੁਸੀਂ ਕਹੋਗੇ ਤਾਂ ਅਸੀਂ ਤਾਂ ਕਹਾਂਗੇ, ਜੇ ਤੁਸੀਂ ਨਾਲ ਸਾਡਾ ਨਹੀਂ ਰੱਖੋਗੇ।
ਚੱਲ ਕੋਈ ਨਹੀਂ, ਪਬਲਿਕ ਤੇ ਕਹਿਣਾ ਹੀ ਕਹਿਣਾ।
ਮੈਂ ਤਾਂ ਹੁਣ ਪ੍ਰੈਸ ਕਲੱਬ 'ਚ ਵੀ ਗੱਲ ਕਰੂੰਗਾ ਕਿ ਮੇਰੇ ਨਾਲ ਇਦਾਂ ਹੋਈ ਹੈ।
ਸਰ ਮੇਰੀ ਮਨਜੀਤ ਨਾਲ ਗੱਲ ਹੋਈ ਕਰ, ਮੇਰੀ ਸਵੇਰੇ ਗੱਲ ਹੋਈ ਕਿਸੇ ਨਾਲ, ਮੈਨੂੰ ਕੋਈ ਗੱਲ ਨਹੀਂ ਜਿਹੜੀ ਪ੍ਰੈਸ।
ਇੱਕ ਮਿੰਟ ਮੇਰੀ ਗੱਲ ਸਵੇਰੇ ਗੱਲ ਹੋਈ ਹੈ ਨਾ, ਇੱਕ ਮੈਂ ਰਿਪੋਰਟ ਕੀਤੀ ਸੀ, ਤੁਹਾਨੂੰ ਲੱਗਦਾ ਉਸੇ ਗੱਲ ਦਾ ਗੁੱਸਾ ਸੀਗਾ?
ਕਿਹੜੀ ਗੱਲ ਦਾ ਗੁੱਸਾ? ਮੈਨੂੰ ਕਿਸੇ ਗੱਲ ਦਾ ਗੁੱਸਾ ਨਹੀਂ, ਜਿਹੜੀ ਗੱਲ ਜਿਹੜੀ ਸੱਚਾਈ ਹੈ ਉਹ ਸਾਹਮਣੇ ਆ ਜਾਣੀ ਹੈ, ਕਿਸੇ ਦਾ ਕੋਈ ਗੁੱਸਾ ਨਹੀਂ ਗੱਲ।
ਹਾਂ ਨਹੀਂ, ਮੈਨੂੰ ਕੋਈ ਗੱਲ ਨਹੀਂ। ਨਹੀਂ ਤਾਂ ਹੋਰ ਮੈਂ ਬੜੀਆਂ ਰਿਪੋਰਟਾਂ ਕੱਢ ਕੇ ਰੱਖ ਕੇ। ਮੈਂ ਕੋਈ ਵੀ।